ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ। ਅੱਜ ਦਾ ਡਿਜ਼ਾਈਨ ਬਣਾਉਣਾ ਸਟਾਰਟ ਕਰਦੇ ਹਾਂ ਜੀ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ 21 ਕੁੰਡੇ ਪਾਏ ਆ ਜੀ। ਇੱਕ ਇੱਕ ਕੁੰਡਾ ਆਪਣਾ ਸਾਈਡ ਦਾ ਤੇ ਬਾਕੀ ਆਪਣੇ ਕੁੰਡੇ ਹੈਗੇ ਆ ਜੀ ਡਿਜ਼ਾਈਨ ਦੇ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ। ਤੇ ਜ਼ਰੂਰ ਟਰਾਈ ਕਰਿਓ, ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ ਜੀ। ਤੇ ਚੈਨਲ ਨੂੰ ਕਰ ਲਿਓ ਜੀ subscribe, ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਆਪਾਂ ਇੱਕ ਕੁੰਡਾ ਤਾਰਿਆ, ਆਪਾਂ 7 ਕੁੰਡੇ ਸਿੱਧੇ ਬਣਾਵਾਂਗੇ ਜੀ। 1, 2, 3, 4, 5, 6 ਤੇ 7। ਲਓ ਜੀ, ਆਪਣੇ 8 ਕੁੰਡੇ ਹੋ ਗਏ ਇਹਦੇ ਸਣੇ। ਹੁਣ ਆਪਾਂ 2 ਕੁੰਡੇ ਆ ਜਿਹੜੇ ਇਹਨਾਂ ਤੇ ਬਣਾਵਾਂਗੇ ਜੀ ਡਿਜ਼ਾਈਨ। ਇਹ ਆਪਣੇ ਇੱਥੋਂ ਤੱਕ 10 ਕੁੰਡੇ ਹੋ ਜਾਣਗੇ। ਇਹ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ ਜੀ। ਇਹਦੇ ਤੋਂ ਆਪਾਂ ਬਣਾਉਣੇ ਆ ਜੀ 3 ਕੁੰਡੇ। ਇੱਕ ਵਾਰ ਬਣਾਇਆ ਇਸ ਤਰ੍ਹਾਂ, ਦੂਜੀ ਵਾਰ ਇਹਨੂੰ ਆਪਾਂ ਇਸ ਤਰ੍ਹਾਂ ਬਣਾ ਲੈਣਾ, ਫਿਰ ਇਸ ਤਰ੍ਹਾਂ ਸਿੱਧੇ ਪਾਸੇ ਤੋਂ ਬਣਾ ਲੈਣਾ। 3 ਕੁੰਡੇ ਬਣਾ ਲੈਣੇ ਆ ਤੇ ਉਹ ਬਣਾਉਣੇ ਇਸ ਤਰ੍ਹਾਂ, ਇੱਕ ਵਾਰ ਅਗਲੇ ਪਾਸੇ ਸਿਲਾਈ ਪਾ ਕੇ ਬਣਾ ਲੈਣਾ, ਫਿਰ ਪਿੱਛੇ, ਫਿਰ ਅਗਲੇ ਪਾਸੇ ਤੋਂ ਸਿਲਾਈ ਪਾ ਕੇ ਇਸ ਤਰ੍ਹਾਂ ਕਰਕੇ ਆਪਾਂ 3 ਕੁੰਡੇ ਬਣਾ ਲੈਣੇ ਆ। ਤੇ ਜੇ ਫਿਰ ਆਪਾਂ ਆਹ ਕੁੰਡਾ ਛੱਡਦੇ ਹਾਂ ਤਾਂ ਬਣਦੇ 2, 4, 6 ਤੇ ਇੱਕ ਕੁੰਡਾ ਆਪਣਾ ਆਹ ਹੈ ਤੇ ਇੱਕ 8 ਤੇ 10 ਕੁੰਡੇ ਬਣ ਗਏ ਜੀ। ਹੁਣ ਅੱਗੇ ਫੇਰ ਆਪਾਂ ਬਣਾਵਾਂਗੇ ਜੀ 7 ਕੁੰਡੇ। 2 ਹੋ ਗਏ, 3, 4, 5, 6 ਤੇ 7 ਕੁੰਡੇ ਬਣਾ ਲਏ ਆਪਾਂ। ਫਿਰ ਆ 2 ਕੁੰਡਿਆਂ ਤੇ ਡਿਜ਼ਾਈਨ ਬਣਾਵਾਂਗੇ, ਇੱਕ ਕੁੰਡੇ ਤੋਂ 3 ਕੁੰਡੇ ਬਣਾਵਾਂਗੇ। ਇਹ ਤੁਸੀਂ ਧਿਆਨ ਨਾਲ ਦੇਖ ਲਿਓ ਕਿ ਆਪਾਂ ਕਿਵੇਂ ਬਣਾਉਣੇ ਆ, ਵੀਡੀਓ ਨੂੰ ਦੇਖ ਕੇ ਪਤਾ ਲੱਗ ਜੂਗਾ ਜੀ। ਇਸ ਤਰ੍ਹਾਂ ਕਰਕੇ ਆਪਾਂ ਇੱਕ ਕੁੰਡੇ ਤੋਂ 3 ਕੁੰਡੇ ਬਣਾ ਲੈਣੇ ਆ, 2 ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਉਲਟੀ ਸਾਈਡ ਇੱਕ ਕੁੰਡਾ ਤਾਰਾਂਗੇ, ਇੱਕ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਜਿਹੜੇ ਆਪਾਂ 3 ਕੁੰਡੇ ਬਣਾਏ ਆ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਉਤਾਰ ਲੈਣਾ। ਇਹ ਆਪਣੇ 6 ਕੁੰਡੇ ਆ ਜੀ।
ਅਗਲੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਫਿਰ ਤੋਂ ਆਪਣੇ ਕੋਲੇ ਆ ਗਏ ਤਿੰਨ ਕੁੰਡੇ ਜਿਹੜੇ ਬਣਾਏ ਸੀ ਆਪਾਂ, ਇਹਨਾਂ ਨੂੰ ਆਪਾਂ ਫਿਰ ਉਤਾਰ ਲੈਣਾ। ਅਗਲੇ ਕੁੰਡੇ ਆਪਾਂ ਉਲਟੇ ਬਣਾ ਲੈਣੇ। ਜਿਹੜੇ ਕੁੰਡੇ ਆਪਾਂ ਬਣਾਏ ਸੀ ਸਿੰਪਲ, ਉਹ ਆਪਾਂ ਬਣਾ ਲੈਣੇ ਉਲਟੇ। ਚਲੋ ਜੀ, ਆਪਾਂ ਹੁਣ ਆ ਗਏ ਸਿੱਧੇ ਪਾਸੇ। ਸਿੱਧੇ ਪਾਸੇ ਦੇਖੋ ਜੀ, ਆਪਾਂ ਹੁਣ ਬਣਾਵਾਂਗੇ। ਇੱਕ ਕੁੰਡਾ ਆਪਾਂ ਉਤਾਰ ਲਿਆ, ਦੋ ਕੁੰਡੇ ਬਣਾ ਲਏ, 3, 4, 5, 6 ਕੁੰਡੇ ਬਣਾਵਾਂਗੇ ਜੀ। ਹੁਣ ਜਿਹੜਾ ਇੱਕ ਆਹ ਕੁੰਡਾ, ਆਹ ਕੁੰਡੇ ਆਪਾਂ ਪਹਿਲਾਂ ਸਿਲਾਈ 'ਤੇ ਲਵਾਂਗੇ, ਇਹਨੂੰ ਆਪਾਂ ਇੱਧਰ ਲੈ ਕੇ ਜਾਣਾ। ਜਿਹੜੇ ਤਿੰਨ ਕੁੰਡੇ ਆਪਾਂ ਬਣਾਏ ਆ, ਇਸ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਲਵਾਂਗੇ। ਤੁਹਾਨੂੰ ਜੇ ਨਹੀਂ ਲੋੜ ਪੈਂਦੀ ਤੁਸੀਂ ਨਾ ਉਲਟਾਇਓ, ਮੇਰੇ ਕੋਲੋਂ ਇੱਥੇ ਵਲ ਪੈ ਜਾਂਦਾ, ਆਪਾਂ ਉਲਟਾ ਲਿਆ। ਤਿੰਨਾਂ ਦਾ ਇੱਕ ਬਣਾਤਾ, ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਹੁਣ ਜਿਹੜੇ ਆਹ ਤਿੰਨ ਕੁੰਡੇ ਆ, ਤੇ ਇਸ ਕੁੰਡੇ ਨੂੰ ਆਪਾਂ ਅੱਗੇ ਲੈ ਕੇ ਆਵਾਂਗੇ, ਇਹਨੂੰ ਸਿੱਧਾ ਬਣਾ ਲਵਾਂਗੇ। ਆਹ ਤਿੰਨ ਕੁੰਡਿਆਂ ਦਾ ਫਿਰ ਆਪਾਂ ਇੱਕ ਕੁੰਡਾ ਬਣਾ ਦੇਵਾਂਗੇ। ਹੁਣ ਜਿਹੜੇ ਵਿੱਚ ਆਪਣੇ ਕੋਲੇ ਕੁੰਡੇ ਆਪਾਂ ਬਣਾ ਲੈਣੇ, ਇੱਕ ਕੁੰਡਾ ਰੱਖਣਾ ਆਪਾਂ, ਜਿਹੜੇ ਆਪਣੇ ਕੋਲੇ ਵਿਚਾਲੇ ਕੁੰਡੇ ਆਪਾਂ ਬਣਾ ਲੈਣੇ। ਫਿਰ ਤੋਂ ਆਪਾਂ ਤਿੰਨ ਕੁੰਡੇ ਲਵਾਂਗੇ ਸਿਲਾਈ 'ਤੇ। ਤਿੰਨ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਬਣਾ ਦਾਂਗੇ, ਇੱਕ ਕੁੰਡਾ ਸਿੱਧਾ ਬਣਾ ਲਵਾਂਗੇ। ਹੁਣ ਆਪਣੇ ਕੋਲੇ ਲਾਸਟ ਵਾਲਾ ਤਾਂ ਆਹ ਦੂਜਾ ਕੁੰਡਾ ਜਿਹੜਾ, ਇਹਨੂੰ ਆਪਾਂ ਇੱਧਰ ਲੈ ਕੇ ਆਉਣਾ। ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ।
ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਸੀ, ਫਿਰ ਤੋਂ ਆਪਾਂ ਸਿੱਧੇ ਪਾਸੇ ਆ ਗਏ। ਤੇ ਹੁਣ ਦੇਖੋ ਜੀ, ਆਪਾਂ ਬਣਾਵਾਂਗੇ ਇੱਕ ਕੁੰਡਾ ਤਾਰਿਆ, ਦੋ ਕੁੰਡੇ ਬਣਾ ਲਏ, 3, 4, 5 ਕੁੰਡੇ ਬਣਾਵਾਂਗੇ ਜੀ। ਹੁਣ ਆਪਾਂ ਜਿਹੜਾ ਆਪਣੇ ਕੋਲੇ ਅਗਲਾ ਆਹ ਕੁੰਡਾ ਹੈ, ਇਹਦੇ ਤੇ ਆਪਾਂ ਬਣਾਵਾਂਗੇ 3 ਕੁੰਡੇ। ਫਿਰ ਆਪਾਂ ਇਸ ਕੁੰਡੇ ਤੇ ਬਣਾਵਾਂਗੇ ਜੀ। ਇਹਨਾਂ ਕੁੰਡਿਆਂ ਨੂੰ ਆਪਾਂ ਥੋੜ੍ਹਾ ਜਿਹਾ ਲੂਜ਼ ਰੱਖਾਂਗੇ। 1, 2, 3, 4, 5, 6, 7 ਕੁੰਡੇ ਬਣਾਵਾਂਗੇ ਜੀ ਵਿੱਚ। ਇਸ ਕੁੰਡੇ ਤੇ ਆਪਾਂ 3 ਕੁੰਡੇ ਬਣਾਵਾਂਗੇ। ਫਿਰ ਇਸ ਕੁੰਡੇ ਤੇ ਆਪਾਂ 3 ਕੁੰਡੇ ਬਣਾਵਾਂਗੇ। ਚਾਰ ਕੁੰਡੇ ਆਪਾਂ ਚਾਰੇ ਕੁੰਡੇ ਸਿੱਧੇ ਬਣਾ ਲੈਂਦੇ ਹਾਂ। ਉਲਟੀ ਸਿਲਾਈ ਆਪਾਂ ਬਣਾ ਕੇ ਫਿਰ ਮਿਲਦੇ ਹਾਂ ਜੀ। ਉਲਟੀ ਸਾਈਡ ਆਪਾਂ ਜਿਹੜੇ ਕੁੰਡੇ ਆਪਾਂ ਤਿੰਨ ਤਿੰਨ ਬਣਾਏ ਸੀ, ਇਹ ਆਪਾਂ ਧਿਆਨ ਰੱਖਣਾ ਕਿ ਆਪਾਂ ਉਲਟੀ ਸਾਈਡ 'ਚ ਉਤਾਰ ਲੈਣੇ ਆ। ਇਹ ਆਪਣੇ ਕੁੰਡੇ ਜ਼ਿਆਦੇ ਹੋਣ ਕਰਕੇ ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਜਾਂਦੀ ਹੈ, ਤਾਂ ਆਪਾਂ ਉਲਟੀ ਸਿਲਾਈ ਬਣਾ ਲੈਂਦੇ ਹਾਂ ਜੀ। ਸਿੱਧੇ ਪਾਸੇ ਆ ਗਏ ਆਪਾਂ। ਫਿਰ ਇੱਕ ਕੁੰਡਾ ਰਹਿ ਗਿਆ, ਇਹਨੂੰ ਆਪਾਂ ਇੱਧਰ ਲੈ ਕੇ ਆਉਣਾ। ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦੇਵਾਂਗੇ। ਹੁਣ ਆਪਾਂ ਆਹ ਵਾਲਾ ਕੁੰਡਾ ਬਣਾਉਣਾ, ਇਸ ਤਰ੍ਹਾਂ ਬਣ ਜਾਂਦਾ ਜੀ, ਬਣਾ ਸਕਦੇ ਆਪਾਂ। ਤੇ ਹੁਣ ਆਪਾਂ ਇਹਨੂੰ ਛੱਡ ਦਾਂਗੇ ਤੇ ਆਪਣੇ ਕੋਲੇ ਤਿੰਨ ਕੁੰਡੇ ਆ, ਤਿੰਨਾਂ ਦਾ ਇੱਕ ਕਰ ਦਾਂਗੇ।
ਇਸ ਤਰ੍ਹਾਂ ਬਣਾ ਲਵਾਂਗੇ ਇਹਨੂੰ ਕੁੰਡੇ ਨੂੰ। ਤੇ ਹੁਣ ਆਪਾਂ ਇਹਨੂੰ ਦੇਖੋ ਛੱਡ ਦਾਂਗੇ। ਤਿੰਨਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਲਾਂਗੇ। ਆਪਾਂ ਇਸੇ ਤਰ੍ਹਾਂ ਅੱਗੇ ਤੋਂ ਅੱਗੇ ਸਿਲਾਈਆਂ ਪਾਉਂਦੇ ਜਾਵਾਂਗੇ। ਇਹ ਇਸ ਤਰ੍ਹਾਂ ਇੱਧਰ ਨੂੰ ਤੁਰੀ ਜਾਊਗੀ ਜੀ ਵੇਲ, ਆਹ ਬਣਦੀ ਇੱਧਰ ਨੂੰ ਜਾਊਗੀ, ਆਹ ਵੀ ਹੈ ਜਿਹੜੀ ਇੱਧਰ ਆ ਜਾਊਗੀ। ਇੱਧਰੋਂ ਆਪਣੀਆਂ ਖਤਮ ਹੁੰਦੀਆਂ ਜਾਣਗੀਆਂ, ਇੱਧਰਲੇ ਸਾਈਡ ਤੋਂ ਸਟਾਰਟ ਹੁੰਦੀਆਂ ਜਾਣਗੀਆਂ। ਆਪਾਂ ਥੋੜ੍ਹਾ ਜਿਹਾ ਬਣਿਆ ਤੁਹਾਨੂੰ ਦਿਖਾਉਂਦੇ ਹਾਂ ਅਤੇ ਫਿਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਲੱਗਿਆ ਇਹ ਡਿਜ਼ਾਈਨ। ਦੇਖੋ ਜੀ, ਥੋੜ੍ਹਾ ਜਿਹਾ ਕਲਰ ਐਂ ਕਰਕੇ ਵੀ ਥੋੜ੍ਹਾ ਜਿਹਾ ਉਹ ਲਾਈਟ ਪੈਂਦੀ ਕਰਕੇ ਲੱਗਦਾ ਨਹੀਂ। ਦੇਖੋ ਜੀ ਕਿੰਨਾ ਸੋਹਣਾ ਲੱਗਦਾ। ਦੇਖੋ ਜੀ ਇੱਧਰ ਸਟਾਰਟ ਹੋ ਗਈ ਆਹ ਡਿਜ਼ਾਈਨ, ਇੱਧਰੋਂ ਦੇਖੋ ਜੀ ਆਹ ਐਂ ਖਤਮ ਹੋ ਗਿਆ। ਬਸ ਇਸੇ ਤਰ੍ਹਾਂ ਇਹ ਤਿਰਛੀਆਂ ਤਿਰਛੀਆਂ ਵੇਲਾਂ ਤੁਰੀਆਂ ਜਾਣਗੀਆਂ ਅਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਅਤੇ ਬਹੁਤ ਸੋਹਣਾ ਬਣਦਾ ਜੀ। ਅਤੇ ਜ਼ਰੂਰ ਟਰਾਈ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਅਤੇ ਚੈਨਲ ਨੂੰ ਕਰਿਓ ਜੀ subscribe ਅਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ, ਵਾਧੂ ਕਰ ਦਿਆ ਕਰੋ ਜੀ ਦਿਲ ਖੋਲ੍ਹ ਕੇ, ਅਤੇ ਲਾਈਕ ਵੀ ਵੱਧ ਤੋਂ ਵੱਧ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।